ਜਿਹ ਪ੍ਰਸਾਦ ਸੁਣੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਬਿਸਮਾਦ।
ਜੇ ਪ੍ਰਸਾਦ ਸੁਣਨਾ ਕਰਨ ਨਾਲ ਕਿਉਂ ਬਈ ਕਰਨਾਂ ਨੂੰ ਕਿਉਂ ਤੇਰੇ ਸੁਣਦਾ ਹੈ ਆਵਾਜ਼? ਜਿਹੜੇ ਅੰਦਰ ਸੁਣਨ ਸ਼ਕਤੀ ਹੈ, ਕਿਉਂ ਸੁਣਦਾ ਉਹਨੂੰ? ਆਪਾਂ ਨੂੰ ਨਹੀਂ ਪਤਾ ਕਿਉਂ ਸੁਣਦਾ। ਕਿਸੇ ਦਾ ਤਾਂ ਕਿਰਪਾ ਹੈ ਉਹ ਸੁਣਦਾ। ਕਿਉਂ ਭਈਆ ਬੇਹੋਸ਼ ਹੋ ਜਾਂਦਾ ਫਿਰ ਕੋਈ ਨਹੀਂ ਸੁਣਦਾ। ਜਿਉਂਦਾ ਹੁੰਦਾ ਬੇਹੋਸ਼ ਹੋ ਜਾਂਦਾ ਫਿਰ ਨਹੀਂ ਸੁਣਦਾ, ਸੌਂ ਜਾਂਦਾ ਫਿਰ ਨਹੀਂ ਸੁਣਦਾ। ਉਹ ਕੀ ਸੁਣਦਾ? ਮਨ ਕੋਲ ਨੇ ਸ਼ਕਤੀਆਂ, ਮਨ ਸੌਂ ਜਾਂਦਾ, ਮਨ ਸੌਂ ਜਾਂਦਾ।
ਆ ਜਿਹਨੂੰ ਕਿਹਾ ਜਾ ਰਿਹਾ ਸੰਬੋਧਨ ਮਨ ਨੂੰ ਹੀ ਹੈ, ਸਾਰੀ ਗੱਲ ਆ ਰਹੀ।
ਹਾਂ, ਮਨ ਕੋਲ ਸ਼ਕਤੀਆਂ ਨੇ ਸੌਣ ਵਾਲੀ, ਕੰਨ ਮਨ ਕੋਲੇ ਨੇ। ਜੇ ਬੇਕਾਬੂ ਹੈ ਮਨ ਸਾਡਾ, ਸਾਤੇ ਮਨ ਤੇ ਬੁੱਧੀ ਤੇ, ਤਾਂ ਦਿਲ ਬੇਕਾਬੂ ਹੈ, ਹਾਜ਼ਮਾ ਬੇਕਾਬੂ ਹੈ, ਅੰਦਰਲੀ ਮਸ਼ੀਨਰੀ ਨਹੀਂ ਕਾਬੂ ਆਪਣੇ।
ਹੂੰ।
ਆ ਕੰਨ ਅੱਖਾਂ ਇਹ ਅਕਲ ਵੀ ਅਕਲ ਤੇ ਕੰਮ, ਦਿਮਾਗ ਆਪਣੇ ਕਾਬੂ ਹੈ।
ਉਹ ਕਰਮ ਇੰਦਰੇ ਜਿਹੜੇ ਨੇ
ਯਾਰ ਦਿਮਾਗ ਤੇ ਨਹੀਂ ਕੰਮ ਲੈਂਦਾ, ਆਪਾਂ ਕਹਿੰਦੇ ਨੇ ਅਕਲ ਤੇ ਨਹੀਂ ਕੰਮ ਲੈਂਦਾ। ਇਹ ਸਾਡੇ ਕਾਬੂ ਦੀਆਂ ਚੀਜ਼ਾਂ ਨੇ। ਰੋਟੀ ਭੁੱਖ ਨਹੀਂ ਲੱਗੀ ਇਹ ਸਾਡੇ ਬੇਕਾਬੂ ਹੈ। ਖਾ ਲਈ ਹਜਮ ਨਹੀਂ ਹੋਈ ਤੇ ਪਤਾ ਨਹੀਂ ਕਿਉਂ ਨਹੀਂ ਹੋਈ। ਕਿਉਂ ਬਈ ਖਾਧੀ ਤਾਂ ਹਜਮ ਕਿਉਂ ਨਹੀਂ ਹੋਈ? ਖਾ ਤੂੰ ਸਕਦਾ, ਹਜਮ ਨਹੀਂ ਕਰ ਸਕਦਾ।
ਉਹਦਾ ਅੰਦਰ ਕੀ ਕੀ ਬੰਦਾ ਕੀ ਮੰਨਣਾ, ਉਹ ਤਾਂ ਉੱਥੇ ਸਿਸਟਮ ਅੰਦਰ ਹੈ।
ਹਜਮ ਕਰਨ ਵਾਲਾ ਹੋਰ ਹੈ, ਖਾਣ ਵਾਲਾ ਤੂੰ। ਖਾਂਦਾ ਵੀ ਉਹਦੇ ਆਰਡਰ ਨਾਲ ਜਾ, ਕਹਿੰਦਾ ਵੀ ਚੱਕੀ ਖਾਲੀ ਹੈ ਮੇਰੀ, ਤੇ ਖਾਲੀ ਹੋਣ ਲੱਗਿਆ ਹੁਣ ਪੱਥਰ ਘਸਣਗੇ, ਛੇਤੀ ਕਰ।
ਹੂੰ
ਤਾਂ ਕਹਿੰਦਾ ਵੀ ਜੇ ਉਹ ਜਲਦੀ ਪਹੁੰਚੇ ਨਾ, ਬੇਗ ਨਾ ਪਹੁੰਚੇ, ਫਿਰ ਝਗੜਾ ਹੁੰਦਾ, ਝਗੜਾ ਕਰਦਾ, ਪੱਥਰ ਘਸਦੇ ਨੇ।
ਹੂੰ ਹੂੰ।
ਕਬੀਰ ਤਾਂ ਹੀ ਕਹਿੰਦਾ। ਗੱਲਾਂ ਤਾਂ ਸਾਰੀਆਂ ਕਹੀਆਂ ਹੋਈਆਂ ਨੇ, ਉਹ ਜ਼ਿਆਦਾ ਬਰੀਕੀ ਨਾਲ ਆਪਾਂ ਖੋਲੀਆਂ ਨਹੀਂ ਹੋਈਆਂ ਉਹ ਗੱਲਾਂ।
ਹੁਣ ਆ ਵੀ ਆਖਰੀ ਪਦਿਆਂ ਜਾ ਕੇ, ਅਸ਼ਟਪਦੀ ਦੇ ਆਖਰੀ ਪਦਿਆਂ ਜਾ ਕੇ ਗੱਲ ਕਾਫੀ ਔਖੀ ਹੋ ਜਾਂਦੀ ਹੈ ਪਹਿਲੇ ਨਾਲੋਂ। ਪਹਿਲੇ ਜੇ ਸਟਾਰਟ ਕਰਦੇ ਨੇ ਤਾਂ ਮੋਟੀਆਂ ਮੋਟੀਆਂ ਗੱਲਾਂ ਲਾ ਕੇ ਕਰਿਆ ਗੱਲ।
ਉਹ ਫਿਰ ਆਇਆ ਨਾ, ਜੇ ਹੁਣ ਪਹਿਲਾਂ ਦਲੀਆ ਹੁੰਦਾ, ਦੂਈ ਵਾਰ ਪਾ ਅੰਦਰ ਆਟਾ ਹੋ ਜਾਂਦਾ।
ਹਾਂ।
ਚਾਰ ਪਦੇ ਸੌਖੇ ਹੁੰਦੇ ਨੇ, ਚਾਰ ਪਦੇ ਤੇ ਜਦ ਫਿਰ ਬਰੀਕ ਕਰਨ ਲੱਗ ਜਾਂਦੇ ਨੇ ਉਹਨੂੰ। ਫਿਰ ਹਰੇਕ ਵਾਰ ਥੋੜਾ ਜਿਹਾ ਘਟਾਈ ਜਾਂਦਾ ਗਲਾ, ਉਹਨਾਂ ਬਰੀਕ ਹੋਈ ਜਾਂਦਾ। ਹਾਂ,
ਜਿਹ ਪ੍ਰਸਾਦ ਸੁਣੈ ਕਰਨ ਨਾਦ, ਜਿਹ ਪ੍ਰਸਾਦ ਪੇਖੈ ਹੀ ਬਿਸਮਾਦ।
ਪੇਖਾਂ ਬਿਸਮਾਦ
ਪੇਖੈ।
ਜਿਹੜੇ ਦੇਖੋ ਪੇਖਾਂ ਲਫ਼ਜ਼ ਦੇਖਿਆ ਨਹੀਂ ਆਇਆ, ਅੱਖਾਂ ਦੀ ਨਹੀਂ ਗੱਲ ਹੈ।
ਹੂੰ
ਜਿਹੜੀ ਤੇ ਪ੍ਰਸਾਦ ਨਾਲ ਅੰਦਰਲਾ ਨਾਲ ਸੁਣਦਾ, ਅੰਦਰ ਸੁਣਦਾ, ਅੰਤਰਾਤਮਾ ਦੀ ਆਵਾਜ਼ ਸੁਣਦਾ,
ਹੂੰ
ਔਰ ਜਿਹੜੇ ਉਹਨੂੰ ਬੁੱਝ ਕੇ ਜਾਂ ਬਿਸਮਾਦ ਹੁੰਦਾ ਤਾਂ ਅੰਦਰੋਂ ਸੋਝੀ ਆਉਂਦੀ, ਉਹ ਗੱਲ ਹੈ
ਹਾਂ, ਵੇਖਣ ਸਮਾਨ।
ਆਪੇ ਯਾਦ ਆ ਜਾਂਦੀ ਹੈ ਜਾਂ ਗੱਲ ਆਪੇ ਸੋਝੀ ਆ ਜਾਂਦੀ ਹੈ। ਉਹ ਜਿਹੜਾ ਬਿਸਮਾਦ ਦੇਖ ਦੇਖਦਾ ਅੰਦਰੋਂ, ਵੇਖਿਆ ਬਿਸਮਾਦ, ਹਾਂ,
ਹੂੰ। ਜਿਹ ਪ੍ਰਸਾਦ ਬੋਲ ਹੈ ਅੰਮ੍ਰਿਤ ਰਸਨਾ।
ਫੇਰ ਜਿਹਦੀ ਕਿਰਪਾ ਨਾਲ ਉਹੀ ਗੱਲ ਬੋਲ ਕੇ ਦੱਸਦਾ ਅੰਮ੍ਰਿਤ ਬਾਣੀ।
ਅੰਮ੍ਰਿਤ ਰਸਨਾ।
ਇਹ ਆਪਣੇ ਤੇ ਆ ਗਏ, ਹੁਣ ਆਪਣੀ ਗੱਲ ਕਰ ਰਹੇ ਨੇ। ਇਸ ਤਰੀਕੇ ਨਾਲ ਰਸਨਾ ਤੱਕ ਬੋਲਿਆ ਜਾਂਦਾ, ਉਹਨਾਂ ਨੂੰ ਦੱਸ ਰਹੇ ਨੇ ਜਿਹੜੇ ਬੈਠੇ ਨੇ ਦੂਏ ਬੋਲਦੇ। ਜੇ ਪੁੰਨ ਦਾਨ ਕਰਦੇ ਨੂੰ ਉਹਨੂੰ ਮੰਨੋਗੇ ਉਹਦਾ ਉਹ ਕਰਦਾ ਤਾਂ ਨਹੀਂ, ਜੇ ਕਹਿੰਦਾ ਲੰਗਰ ਸ੍ਰੀ ਚੰਦ ਦਾ ਚੱਲਦਾ ਫੇਰ ਨਹੀਂ। ਆਪਣੇ ਆਪਣੇ ਨਾਮ ਤੇ ਲੰਗਰ ਚਲਾਉਂਦੇ ਸੀ, ਆਪਣੇ ਆਪਣੇ ਨਾਮ ਦੀ ਸੰਗਤ ਸੀ, ਗੁਰੂ ਕਾ ਲੰਗਰ ਸੀ ਇੱਧਰ ਦੂਏ ਪਾਸੇ, ਇੱਧਰ ਪਰਮੇਸ਼ਰ ਦਾ ਲੰਗਰ ਹੈ, ਉਧਰ ਆਪਣਾ ਆਪਣਾ, ਆਪਣੇ ਆਪਣੇ ਨਾਲ ਗੁਰੂ ਲੱਗਿਆ ਹੋਇਆ, ਇੱਧਰ ਦਾਸ ਲੱਗਿਆ ਹੋਇਆ।
ਹੂੰ
ਇਹ ਉਹਦਾ ਇਹ ਉਹਦੀ ਡਿਸਕਸ਼ਨ ਹੈ, ਉਸ ਐਂਗਲ ਤੋਂ ਡਿਸਕਸ਼ਨ ਹੈ। ਗੱਲ ਕਹਿ ਗਏ ਉਹ ਮੌਕੇ ਤੇ ਦੋ ਚੀਜ਼ਾਂ ਨੇ, ਉਧਰ ਇਹ ਕੁਛ ਹੈ ਨਹੀਂ ਜਿਹੜਾ ਚਾਹੀਦਾ ਹੈ, ਇਸ ਕਰਕੇ ਉਹ ਬਾਣੀ ਵਧੀ ਰਚ ਸਕੇ ਜਿਹੜੀ ਇਹਨਾਂ ਨੇ ਰਚੀ। ਸਮਝ ਲੱਗੀ ਗੱਲ ਕਿੱਥੋਂ ਚੱਲੀ ਸੀ?
ਹੂੰ।
ਤਾਂ ਅਸੀਂ ਬਾਣੀ ਰਚ ਰਹੇ ਹਾਂ, ਉਹ ਸ਼ਰਤਾਂ ਪੂਰੀਆਂ ਕਰਕੇ ਚੱਲੇ ਹਾਂ। ਜੇ ਪ੍ਰਸਾਦ
ਅੰਮ੍ਰਿਤ ਰਸਨਾ ਬੋਲੇ ਅੰਮ੍ਰਿਤ ਰਸਨਾ।
ਨਹੀਂ, ਸ਼ੁਰੂ ਚ ਕੀ ਸੀ ਪਹਿਲਾਂ,
ਜੇ ਪ੍ਰਸਾਦ ਸੁਣੇ ਕਰਨ ਨਾਦ।
ਉਦੋਂ ਵੀ ਪਹਿਲਾਂ ਆ ਸ਼ੁਰੂ ਕਿੱਥੋਂ ਸੀ ਵੀ ਜਿਹੜਾ ਮੈਂ ਦਾਨ ਪੁੰਨ ਕਰਦਾ,
ਹੂੰ।
ਜੇ ਪ੍ਰਸਾਦ ਕਰੇ ਪੁੰਨ ਬਹੁਤ ਦਾਨ,
ਕਰੇ ਪੁੰਨ ਬਹੁ ਦਾਨ, ਮਨ ਆਠ ਪੈਰ ਕਰ ਤਿਸ ਕਾ ਧਿਆਨ।
ਇੱਥੋਂ ਜੇ ਆਪ ਲੰਗਰ ਚਲਾਉਣੇ ਨੂੰ ਮੰਨ ਲਿਆ ਫਿਰ ਗਏ।
ਆ ਸ਼ਬਦ ਦਾ ਵੀ ਸ਼ਬਦ ਦਾ ਹੀ ਹੁੰਦਾ ਲੰਗਰ ਦਾ।
ਸ਼ਬਦ ਜਬ ਲਾਇਆ ਬੋਲੇ ਕਹਿੰਦਾ ਉਹ ਤਾਂ ਹੀ ਕਹਿੰਦਾ ਜਿਹੜਾ ਦੂਆ ਵੀ ਦਾਨ ਪੁੰਨ ਕਰਦੇ ਹੋ, ਦੂਆ ਰਸੋਈ ਵੀ ਹੈ, ਉਹ ਵੀ ਗੁਰੂ ਦੀ ਹੈ, ਤਾਂ ਹੀ ਰੱਖੀ ਹੋਈ, ਆਪਣੀ ਨਹੀਂ ਹੈ।
ਹਾਂ, ਹਾਂ, ਉਹ ਤੇ ਦਾਣਾ, ਉੱਥੇ ਦਾਣਾ ਪਾਣੀ ਗੁਰੂ ਕਾ ਕਹਿਤਾ
ਇਹ ਰਾਮਦਾਸ ਦੀ ਕਹਿਣ ਲੱਗ ਗਏ, ਇਹ ਗੁਰੂ ਰਾਮਦਾਸ ਦਾ ਲੰਗਰ ਕਹਿਣ ਲੱਗ ਗਏ।
ਬਿਲਕੁਲ।
ਆਹ ਕੀ ਲਿਖਿਆ ਹੋਇਆ ਇੱਥੇ?
ਇਹ ਮੀਣਿਆਂ ਦਾ ਸੀ ਬੋਲੀ, ਮੀਣਿਆਂ ਵਾਲੀ ਬੋਲੀ ਸਾਡੇ ਘਰ ਵੜਨੀ।
ਵਾਹਿਗੁਰੂ।
ਆਹ ਅਸ਼ਟਪਦੀ ਦੱਸਦੀ ਹੈ ਵੀ ਇਹ ਏਦਾਂ ਨਹੀਂ ਹੋ ਸਕਦਾ, ਸ਼ਰਤ ਹੈ ਤੇ ਸਮਝ ਲੱਗੀ ਗੱਲ ਦੀ। ਕਿਹਦੀ ਕਿਰਪਾ ਨਾਲ ਚੱਲਦਾ ਸੀ ਬਈ ਉਹ ਦਾਨ ਪੁੰਨ? ਜੇ ਭੁੱਖਾ ਰੋਟੀ ਖਾ ਗਿਆ ਪੁੰਨ ਉਹ ਦਾਨ ਹੀ ਹੈ। ਕੱਪੜੇ ਆਉਂਦੇ ਕੁਛ ਆਉਂਦਾ ਤਾਂ ਲੋੜਵੰਦ ਨੂੰ ਦੇ ਦਿੰਦੇ ਸੀ ਇਹ ਘਰੋਂ, ਜਾਂ ਜ਼ਿਆਦਾ ਚੀਜ਼ ਆਉਂਦਾ ਮੈਂ ਕਹਿੰਦਾ ਕੀ ਕਰਨੀ, ਲੋੜਵੰਦ ਨੂੰ ਦੇਤੀ। ਉਹ ਪੁੰਨ ਦਾਨ ਅਗਲਾ ਤਾਂ ਕਹਿੰਦਾ ਹੀ ਹੈ, ਅਸੀਸਾਂ ਦਿੰਦਾ ਹੀ ਹੈ, ਗਰੀਬ ਆਦਮੀ ਨੂੰ ਕੀ ਪਤਾ, ਜਿਹੜਾ ਜਿਹਦੇ ਹੱਥੋਂ ਲੈ ਲਓ ਉਹਨੂੰ ਦਿੰਦਾ। ਪਰ ਉਹ ਕਹਿੰਦਾ ਜੇ ਪ੍ਰਸਾਦ ਕਰੇ ਪੁੰਨ ਬਹੁ ਦਾਨ, ਮਨ ਆਠ ਪਹਿਰ ਧਰ ਆਪਣੇ ਮਨ ਦੀ ਗੱਲ ਕਰਨਾ, ਦੇਖੀ ਕਿਤੇ ਗਲਤੀ ਕਰ ਲਵਾਂ ਮੈਂ ਦਿੰਦਾ।
ਉਸ ਕਾ ਧਿਆਨ
ਹੂੰ।
ਜੇ ਇਹ ਨਾ ਰੱਖੀ ਗੱਲ ਧਿਆਨ ਵਿੱਚ ਤਾਂ ਆਹ ਬਾਣੀ ਨਹੀਂ ਉਤਰਦੀ, ਫਿਰ ਇੱਥੇ ਨਹੀਂ ਪਹੁੰਚ ਸਕਦਾ।
ਆ ਜੇ ਪ੍ਰਸਾਦ ਬੋਲੇ ਅੰਮ੍ਰਿਤ ਰਸਨਾ,
ਹਾਂ, ਅੰਮ੍ਰਿਤ ਰਸਨਾ ਕਿਵੇਂ ਬੋਲੇਗਾ ਫਿਰ?
ਜਿਹ ਪ੍ਰਸਾਦ ਸੁਖ ਸਹਿਜੇ ਬਸਣਾ,
ਸੁਖ ਸਹਿਜੇ ਬਸਣਾ, ਸਹਿਜ ਜਾਗਰਤ ਅਵਸਥਾ ਸੁੱਖ ਨਾਲ ਬਸਣਾ ਟਿਕਣਾ।
ਜਿਹ ਪ੍ਰਸਾਦ ਹਸਤ ਕਰ ਚੱਲੈ, ਜਿਹ ਪ੍ਰਸਾਦ ਸੰਪੂਰਨ ਫਲੈ।
ਜੇ ਪ੍ਰਸਾਦ ਹਸਤ ਕਰ ਚਲੈ, ਹੱਸ ਕੇ ਨਹੀਂ ਚੱਲਦਾ, ਹਸਤ ਔਰ ਹੱਥ ਪੈਰ ਚੱਲਦੇ ਨੇ,
ਹਸਤ ਕਰ ਚੱਲੈ।
ਹੱਥ ਦੋਏ ਔਰ ਅੰਦਰਲਾ ਚਿੱਤਨ ਮਨ,
ਹੂੰ।
ਬਾਹਰਲੇ ਹੱਥ ਵੀ ਅੰਦਰਲੇ ਵੀ ਦੋਏ।
ਉਹਦੀ ਕਿਰਪਾ ਨਾਲ ਕਰਦੇ ਆ।
ਹੱਸ ਕਰਦਾ ਮੈਂ ਹੱਸ ਕੇ ਨਹੀਂ ਚੱਲਦਾ,
ਹਾਂ ਨਾ ਹਸਤ, ਹਸਤ ਹੱਥ ਨੂੰ ਕਹਿੰਦੇ ਨੇ, ਹਸਤ ਰੇਖਾ ਜਿਵੇਂ ਬਣਿਆ।
ਹਾਂ ਹਸਤ ਔਰ ਕਰ ਕਰ ਅੰਦਰੇ ਮਨ ਚਿੱਤ ਉਹ ਵੀ ਤਾਂ ਚੱਲਦੇ ਹੀ ਨੇ, ਚੱਲਦੇ ਨੇ ਨਾ, ਕੰਮ ਕਰਦੇ ਨੇ, ਅਕਲ ਕੰਮ ਕਰਦੀ ਹੈ, ਸਰੀਰ ਕੰਮ ਕਰਦਾ ਹੈ, ਬੁੱਧੀ ਵੀ ਕੰਮ ਕਰਦੀ ਹੈ, ਸਰੀਰ ਵੀ ਕੰਮ ਕਰਦਾ, ਜਿਹਦੀ ਕਿਰਪਾ ਨਾਲ। ਕਈਆਂ ਦੀ ਬੁੱਧ ਮਾਰੀ ਵੀ ਜਾਂਦੀ ਹੈ, ਪਾਗਲ ਹੋ ਜਾਂਦੇ ਨੇ, ਕਈਆਂ ਦਾ ਸਰੀਰ ਨਹੀਂ ਕੰਮ ਕਰਦਾ, ਉਹ ਵੀ ਸਿਆਣੇ ਹੋ ਜਾਂਦੇ ਨੇ, ਅਕਲ ਵੀ ਨਹੀਂ ਕੰਮ ਕਰਦੀ। ਉਹ ਜਿਹੜਾ ਕਹਿੰਦਾ ਨਾ ਗੁਰਮੁਖ ਬੁੱਢੇ ਕਦੇ ਨਹੀਂ, ਤਿਨ ਅੰਤਰ ਸੁਰਤ ਗਿਆਨ, ਆਹ ਗੱਲ ਹੈ।
ਜਿਹ ਪ੍ਰਸਾਦ
ਉਹ ਗੁਰੂ ਅਮਰਦਾਸ ਦੇ ਇੱਕ ਸੌ ਵੀਹ ਸਾਲ ਦੇ ਕਿਵੇਂ ਚਲੀ ਗਏ,
ਹੂੰ।
ਕਬੀਰ ਦੇ ਕਿਵੇਂ ਚਲੀ ਗਏ ਇੱਕ ਸੌ ਵੀਹ ਸਾਲ, ਹੱਥ ਵੀ ਚਲੀ ਗਈ, ਜ਼ਬਾਨ ਵੀ ਚਲੀ ਗਈ, ਬੁੱਧੀ ਵੀ ਚਲੀ ਗਈ।
ਹੱਥ ਚੱਲੀ ਗਏ ਉਹਨਾਂ ਦੇ। ਹਾਂ।
ਇਹ ਕਿਸੇ ਦੀ ਕਿਰਪਾ ਨਾਲ ਚੱਲਦੇ ਨੇ, ਤੇਰੇ ਚਲਾਏ ਨਹੀਂ ਚੱਲਦੇ।
ਆਪਾਂ ਸਾਰੇ ਜਾਣਦੇ ਹਾਂ ਚਲਾਏ, ਆਪਣੇ ਚਲਾਏ ਤਾਂ ਚੱਲਦੇ ਨਹੀਂ, ਜਾਣਦੇ ਹੀ ਆਪਾਂ। ਪਰ ਜੇ ਉਹਦੀ ਕਿਰਪਾ ਹਰ ਵਕਤ ਮੰਨੀ ਜਾਵੇ ਤਾਂ ਚੱਲਦੇ ਵਧੀਆ ਰਹਿੰਦੇ ਨੇ, ਜੇ ਭੁੱਲਿਆ ਰਹੇ ਫਿਰ
ਫਿਰ ਡਿਫੈਕਟ ਪੈ ਜਾਂਦਾ ਵਿੱਚ ਨੂੰ।
ਜੇ ਭੁੱਲ ਜਾਵੇ ਫਿਰ ਐ ਨਾ ਤੇਲ ਪਾਣੀ ਭੁੱਲ ਜਾਵੇ ਗੱਡੀ 'ਚ ਪਾਉਣਾ, ਫਿਰ ਤੈਨੂੰ ਪਤਾ ਇੰਜਣ ਜਾਮ ਵੀ ਹੋ ਜਾਂਦਾ। ਰਾਤ ਨੂੰ ਪਾਣੀ ਲੀਕ ਕਰ ਗਿਆ ਹੋਵੇ ਸਾਨੂੰ ਮਾਰ ਦਿਓ, ਕਹਾਂ ਜਾ ਕੇ ਪਤਾ ਲੱਗੂ ਜਾਂ ਤੂੰ ਆ ਜਾ ਨਿਕਲ ਜਾਣਾ। ਇਸ ਕਰਕੇ ਧਿਆਨ ਨਹੀਂ ਨਾ ਉੱਥੇ, ਧਿਆਨ ਧਿਆਨ ਵੀ ਰੱਖ ਵੀ ਚੱਲਦੇ ਕੌਣ ਹੈ, ਚਲਾਉਂਦਾ ਕੌਣ ਹੈ, ਕਿਵੇਂ ਚੱਲਦਾ ਹੈ, ਤੇਲ ਪਾਣੀ ਵੀ ਹੈ,
ਪਾਣੀ ਧਿਆਨੇ ਦੁਆਲੇ ਹੈ।
ਧਿਆਨ ਸਾਰੀ ਗੱਲ। ਧਿਆਨ ਮੈਂ ਜਾਣਿਆ
ਹੂੰ।
ਤੁਨ ਮੈਂ ਧਿਆਨ, ਧਿਆਨ ਮੈਂ ਜਾਣਿਆ। ਗਿਆਨ ਧਿਆਨ ਲਿਖਿਆ, ਗਿਆਨ ਧਿਆਨ ਵਿੱਚ ਗਿਆਨ ਤਾਂ, ਧਿਆਨ ਵਿੱਚ ਗਿਆਨ ਤਾਂ ਲੱਭਦਾ, ਧਿਆਨ ਵਿੱਚੋਂ ਗਿਆਨ ਤਾਂ ਲੱਭਦਾ ਜੇ ਉਪਦੇਸ਼ ਸੁਣਨ 'ਚ ਧਿਆਨ ਹੋਵੇ। ਕੋਈ ਸੁਣਦੇ ਆ ਧਿਆਨ ਨਾਲ ਗੱਲ, ਉਹ ਚੋਂ ਗਿਆਨ ਲੱਭਣਾ। ਜੇ ਸੁਣਨ ਨੂੰ ਕੁਛ ਹੈ ਨਹੀਂ, ਉਹ ਧਿਆਨ ਤਾਂ ਦੇ ਉੱਥੇ ਕੀ ਲੱਭਣਾ। ਟੈਂ ਟੈਂ ਸੁਣਦੇ ਤੇ ਧਿਆਨ ਰੱਖ ਲਿਆ, ਜੇ ਲੱਭਿਆ ਕੀ? ਸ਼ਬਦ ਨਹੀਂ ਸੀ, ਉਪਦੇਸ਼ ਨਹੀਂ ਸੀ ਉਹ।
ਜਿਹ ਪ੍ਰਸਾਦ ਸੰਪੂਰਨ ਫਲ ਹੈ,
ਜੇ ਪ੍ਰਸਾਦ ਸੰਪੂਰਨ ਫਲ ਹੈ, ਸੰਪੂਰਨ ਫਲ ਲੱਗਦੇ ਨੇ ਤੈਨੂੰ, ਕੱਚੇ ਨਹੀਂ ਝੜਦੇ,
ਸੰਪੂਰਨ।
ਪੱਕੇ ਪੂਰੇ, ਕੱਚੇ ਵੀ ਤਾਂ ਝੜ ਜਾਂਦੇ ਨੇ। ਸੰਪੂਰਨ ਫਲਾਂ ਫੁੱਲ, ਕੋਈ ਟਾਹਣੀ ਨਹੀਂ ਰਹਿੰਦੀ, ਪੱਤੇ ਦੀਂਦੇ ਹੀ ਨਹੀਂ। ਫਲ ਵੀ ਪੂਰੇ, ਫਲ ਵੀ ਪੂਰਾ, ਫਲ ਵੀ ਪੂਰਾ ਤੇ ਉਹ ਵੀ ਪੂਰਾ ਭਰਿਆ ਹੋਇਆ, ਲੱਦਿਆ ਪਿਆ। ਆਪਾਂ ਕਹਿੰਦਾ ਫਲ ਨਾਲ ਲੱਦਿਆ ਪਿਆ ਬਈ।
ਕੰਪਲੀਟ, ਸੰਪੂਰਨ, ਕੰਪਲੀਟ।
ਸੁਫਲ, ਹਰ ਫਲ ਕੰਪਲੀਟ, ਹਰ ਗੱਲ ਕੰਪਲੀਟ, ਹਰ ਗੱਲ ਦਾ ਅਰਥ ਕੰਪਲੀਟ, ਕੋਈ ਅਧ ਵਿਚਾਲਾ ਨਹੀਂ ਹੈ, ਕੋਈ ਅੰਬ ਕਾਣਾ ਨਹੀਂ ਹੈ।
ਜਿਹ ਪ੍ਰਸਾਦ
ਸੰਪੂਰਨ ਫਲ ਹੈ, ਸੰਪੂਰਨ ਫਲ ਹੈ ਹਰੇਕ ਕੇ, ਇੱਕੋ ਜਿਹਾ
ਕਿਸੇ ਦੇ ਵੀ ਮਨ ਠੋਂ ਮਾਰੀ, ਕਿਸੇ ਦੇ ਵੀ ਮਨ ਦੀ ਠੋਂ ਵੱਜੀ ਹੋਈ।
ਹੈ। ਸੰਪੂਰਨ ਫਲ ਅਰਥ ਤਾਂ ਸਾਰੇ ਕਰ ਗਏ।
ਜਿਵੇਂ ਕਿ ਸਭੇ ਦੁੱਖ ਪ੍ਰਾਪਤ ਆਵੇ ਥਾਂ।
ਹਾਂ ਹਾਂ, ਉਹ
ਜੇ ਪ੍ਰਸਾਦ ਪਰਮ ਗਤੀ ਪਾਵੈ।
ਜੇ ਪ੍ਰਸਾਦ ਪਰਮਗਤੀ ਪਾਵੇਂ, ਪਰਮਗਤੀ ਹੈ, ਰੁਕਦਾ ਹੀ ਨਹੀਂ ਨਿਤ ਨਵਾਂ ਨਰੋਆ।
ਪਰਮ ਗਤੀ ਹੈ, ਗਾਹਾਂ ਤੇ ਗਾਹਾਂ ਗੱਲ ਬਰੀਕੀ ਹੋਈ ਜਾਂਦੀ ਹੈ, ਰੁਕਦੀ ਹੈ ਹੀ ਨਹੀਂ ਗਤੀ। ਜਿੱਥੇ ਰੁਕ ਗਿਆ ਉੱਥੇ ਛੱਪੜ ਬਣ ਗਿਆ। ਤੇ ਦਰਿਆ ਚੱਲਦਾ, ਸਮੁੰਦਰ ਜਿੰਨਾ ਚਿਰ ਵੜਦਾ ਨਹੀਂ ਤੇ ਰੁਕਦਾ ਵੀ ਹੈ ਨਹੀਂ। ਰੁਕਦਾ ਵੀ ਸਮੁੰਦਰ ਵਾਲੇ ਜਾ ਕੇ, ਰੋਕਦਾ ਵੀ ਸਮੁੰਦਰ ਹੈ। ਫਿਰ ਇਹ ਪਰਮ ਗਤੀ ਨੂੰ ਸਮੁੰਦਰ ਰੋਕਦਾ। ਫਿਰ ਕਹਿੰਦਾ ਕਹਾਂ ਹੁਣ ਕਿੱਥੇ ਜਾਣਾ, ਬਹਿ ਜਾ ਇੱਥੇ, ਉਹ ਮੇਰੇ ਆਲੇ ਦੁਆਲੇ ਘੁੰਮ ਲੈ ਵਿੱਚ।
ਠੀਕ ਹੈ।
ਉਹ ਐਸਾ ਵਿੱਚ ਆਪਣੇ ਅਲਝਾਉਂਦਾ ਜਾਂ ਫਿਰੀ ਜਾ ਹੁਣ ਜਿੱਥੇ ਮਰਜ਼ੀ। ਛੱਲਾਂ ਨਾਲ ਇੱਧਰ ਉੱਧਰ ਪਾਣੀ ਮਿਕਸ ਹੁੰਦਾ ਹੀ ਰਹਿੰਦਾ ਫਿਰ।
ਹਾਂਜੀ।
ਜਿਹ ਪ੍ਰਸਾਦ ਸੁਖ ਸਹਿਜ ਸਮਾਵੈ, ਐਸਾ ਪ੍ਰਭ ਤਿਆਗ ਅਵਰ ਕਤ ਲਾਗੋ।
ਹੈਂ,
ਨਾ ਨਾ, ਜੇ ਪ੍ਰਸਾਦ ਪਰਮਗਤੀ ਪਾਵੈ, ਜੇ ਪ੍ਰਸਾਦ ਸੁਖ ਸਹਿਜ ਸਮਾਵੈ। ਇਹ ਪੰਕਤੀ ਪਹਿਲੀ
ਜੇ ਪ੍ਰਸਾਦ ਜੀ ਦੇ ਕਿਰਪਾ ਨਾਲ ਸੁੱਖ
ਸਹਿਜ
ਔਰ ਸਹਿਜ ਟਿਕਿਆ ਹੋਇਆ, ਸੁੱਖ ਨਾਲ ਟਿਕਿਆ ਹੋਇਆ। ਸਹਿਜ ਹੁੰਦਾ ਜਾਗਰਤ ਅਵਸਥਾ ਦਾ ਸੁੱਖ। ਇੱਕ ਸਾਨੂੰ ਨੀਂਦ ਦਾ ਵੀ ਸੁੱਖ ਹੁੰਦਾ, ਨੀਂਦ ਦੇ ਵਿੱਚ ਵੀ ਸੁੱਖ ਮਿਲਦਾ। ਅਸੀਂ ਕਹਿੰਦੇ ਸੁੱਖ ਆਸਣ ਕਰਨਾ, ਸੌ ਜਾਂਦਾ ਆਦਮੀ ਬੜਾ ਤਾਜ਼ਾ ਹੋ ਕੇ ਉੱਠਦਾ, ਸੁੱਤੇ ਨੂੰ ਵੀ ਸੁੱਖ ਹੁੰਦਾ। ਇੱਕ ਜਾਗਦੇ ਦਾ ਸੁੱਖ ਹੈ, ਇੱਕ ਸੁੱਤੇ ਦਾ ਸੁੱਖ।
ਇਹ ਜਾਗਦੇ ਦਾ ਸੁੱਖ।
ਸੁਖ ਸਹਿਜ ਸਮਾਵੈ,
ਸਹਿਜ ਜਾਗਦੇ ਦਾ
ਕਿ ਜਾਗਦੇ ਨੂੰ ਵੀ ਸੁੱਤੇ ਵਰਗਾ ਹੀ ਆਨੰਦ ਬਣਿਆ ਰਹਿੰਦਾ, ਜਾਗਦੇ ਨੂੰ ਵੀ
ਨਹੀਂ, ਜਾਗਦੇ ਦਾ ਸੁੱਖ ਸੁੱਤੇ ਸੁੱਖ ਨੂੰ ਬਹੁਤ ਜ਼ਿਆਦਾ ਵਧੀਆ ਵਧੀਆ।
ਘੱਟ ਹੈ, ਵਧੀਆ।
ਉਹ ਸੁੱਖ ਹੋਰ ਹੈ, ਉਹ ਸੁੱਖ ਸਰੀਰ ਦਾ, ਇਹ ਸੁੱਖ ਆਤਮਾ ਦਾ, ਸਰੀਰ ਦੋਹਾਂ ਦਾ। ਇਹ ਸੁੱਖ ਬੇਫਿਕਰੀ ਦਾ, ਉਹ ਟੈਂਪਰੇਰੀ ਬੇਫਿਕਰੀ ਹੈ, ਪਰਮਾਨੈਂਟ ਬੇਫਿਕਰੀ ਹੈ।
ਹੂੰ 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 ਹੂੰ।
ਹਾਂ, ਇੱਕ ਤਾਂ ਟੈਂਪਰੇਰੀ ਬੇਫਿਕਰੀ ਹੈ, ਇੱਕ ਪਰਮਾਨੈਂਟ ਬੇਫਿਕਰੀ ਹੈ। ਸੁੱਖ ਸਹਿਜ ਸਮਾਨਾ। ਹਾਂ,
ਐਸਾ ਪ੍ਰਭ ਤਿਆਗ ਅਵਰ ਕਤ ਲਾਗੋ, ਗੁਰ ਪ੍ਰਸਾਦ Nanak ਮਨ ਜਾਗੋ।
ਐਸਾ ਪ੍ਰਭ ਤਿਆਗ, ਐਸਾ ਪ੍ਰਭ ਹੈ ਜਿਹੜਾ ਹੁਣ ਐਸਾ ਪ੍ਰਭ ਪਿੱਛੋਂ ਆਇਆ ਜਾ ਕੇ ਸਾਰਾ ਕੁਝ ਦੱਸ ਕੇ
ਐਸਾ ਪ੍ਰਭ ਆਖਰੀ ਪੰਕਤੀ ਚ ਲਾਇਆ।
ਉੱਥੇ ਜੈ ਪ੍ਰਸਾਦ ਚੱਲਦਾ ਰਿਹਾ, ਜੈ ਪ੍ਰਸਾਦ, ਜੈ ਪ੍ਰਸਾਦ,
ਐ ਹਾਂ ਸਾਰੇ ਗੱਲਾਂ ਗੁਣ ਦੱਸ ਕੇ
ਐਸਾ ਪ੍ਰਭ।
ਐਸਾ ਪ੍ਰਭ ਤਿਆਗ ਅਵਰ ਕਤ ਲੱਗੋ। ਹੋਰ ਕਿੱਥੇ ਲੱਗਿਆ ਆਇਆ, ਹੋਰ ਕੀ ਚਾਹੀਦਾ? ਕਿਤੇ ਨਾ ਕਿਤੇ ਜੁੜੇ ਹੋਏ ਨੇ, ਉਹ ਕਿਤੇ ਹੋਰੇ ਲੱਗੇ ਨੇ। ਸ੍ਰੀ ਚੰਦ ਵੀ ਹੋਰ ਕਿਤੇ ਲੱਗਿਆ, ਦਾਤੂ ਦਾਸੂ ਵੀ ਕਿਤੇ ਹੋਰ ਲੱਗੇ ਨੇ, ਉਹ ਜਿਹੜੇ ਆਪਣੇ ਬੌਲੀ ਸਾਹਿਬ ਵਾਲੇ ਨੂੰ ਵੀ ਕਿਤੇ ਹੋਰ ਲੱਗੇ ਨੇ। ਇਹ ਕਹਿ ਉਹਨਾਂ ਨੂੰ ਰਹੇ ਨੇ।
ਹਾਂ, ਗੁਰ ਪ੍ਰਸਾਦ Nanak ਮਨ ਜਾਗੋ।
ਆ ਭੂਖਣਾ ਭੂਖਣ ਵੀ ਉਹੀ ਪਹਿਨਦੇ ਸੀ, ਮਾਇਆ ਵੀ ਉਹਨਾਂ ਦੇ ਘਰ ਸੀ, ਪੁੰਨਦਾਨ ਵੀ ਉਹੀ ਕਰਦੇ ਸੀ ਲੋਕਾਂ 'ਚ।
ਹੂੰ ਹੂੰ ਹੂੰ।
ਇਹ ਉਹਨਾਂ ਨੂੰ ਸੰਬੋਧਨ ਕਰਕੇ ਸਾਰੀ ਗੱਲ ਕਹੀ ਹੋਈ ਹੈ।
ਹੂੰ।
ਠੀਕ ਹੈ, ਤੁਸੀਂ ਪੁੰਨਦਾਨ ਕਰਦੇ ਹੋ, ਕਰੋ, ਪਰ ਜਿਹਦੀ ਕਿਰਪਾ ਨਾਲ ਕਰਦੇ ਹੋ, ਜਿਹਦੇ ਨਾਂ ਨੂੰ ਤੁਹਾਡੇ ਕੋਲ ਚੱਲ ਕੇ ਮਾਇਆ ਆਉਂਦੀ ਹੈ, ਉਹਦਾ ਕੀ ਕਰਦੇ ਹੋ? ਉਹ ਸੱਚ ਤੋਂ ਤਾਂ ਖਿਲਾਫ ਹੋ ਤੁਸੀਂ, ਉਹ ਤਾਂ ਤਿਆਗਿਆ ਹੋਇਆ। ਉਹ ਜਿਹੜੀ ਆਪਾਂ ਕਹਿ ਰਹੇ ਹਾਂ ਵੀ ਤਨਖਾਹ ਸੱਚੀ, ਪ੍ਰਚਾਰ ਝੂਠਾ, ਉਹ ਵੀ ਇਹੀ ਕੰਮ ਕਰਦੇ ਸੀ। ਭਾਸ਼ਾ ਨਹੀਂ ਆਪਣੇ ਵਾਲੀ ਵਰਤੀ, ਕਰਦੇ ਸੀ ਨਾ, ਫਿਰ ਵੀ ਕਰਦੇ ਹੀ ਸੀ। ਹੁਣ Guru ਅੰਗਦ ਦੇ ਮੁੰਡਿਆਂ ਨੂੰ ਕਿਵੇਂ ਕਹਿ ਦਿੰਦੇ, ਜ਼ਿਆਦਾ ਨੇੜੇ ਦੇ ਸੀ ਨਾ, ਸਿੱਧੀ ਨਹੀਂ ਸੀ ਗੱਲ ਕਹਿ ਸਕਦੇ। ਤੇ ਹੁਣ Guru Nanak ਦੇ ਮੁੰਡਿਆਂ ਨੂੰ ਕਿਵੇਂ ਕਹਿ ਦਿੰਦੇ? ਕਹਿ ਗਏ, ਬਸ ਸਿੱਧਾ ਨਹੀਂ ਕਿਹਾ, ਜਨਰਲ ਤਰੀਕੇ ਨਾਲ ਗੱਲ ਕਹੀ, ਬੁੱਝਣ ਵਾਲੀ ਗੱਲ ਛੱਡ ਗਈ, ਕੱਲ ਕਹਿ। ਹਾਂਜੀ,
ਆਪ ਜਪਾਏ ਜਪੇ ਸੋ ਨੌ।
ਕਿਉਂ? ਦੇਖੋ ਗੱਲ ਇਹ ਹੈ, ਪਿਛਲੀ ਜਿਹੜੀ ਪੰਕਤੀ ਹੈ
ਹਾਂਜੀ, ਐਸਾ ਪ੍ਰਭ ਤਿਆਗ ਲੋਕ ਆਪਣਾ।
ਐਸਾ ਪ੍ਰਭ ਤਿਆਗ, ਇਹ ਸਿਰਫ ਸਿੱਖ ਮਤ ਵਾਲੇ ਮੰਨਦੇ ਨੇ, ਬਾਕੀ ਤਾਂ ਦੂਏ ਮੰਨਦੇ ਹੀ ਨਹੀਂ।
ਹਾਂ, ਇਹ ਹੈ ਹੀ ਸਿੱਖਾਂ ਨੂੰ ਸੰਬੋਧਨ। ਉਹ ਐਸਾ ਪ੍ਰਭ ਦੀ ਗੱਲੇ ਨਹੀਂ ਜਾਂਦੀ ਉਧਰ ਤਾਂ ਕਿਸੇ ਹੋਰ ਪਾਸੇ ਸਾਈਡ ਤੇ।
ਕਿਉਂਕਿ ਜਿਹੜੀ ਕਿਰਪਾ ਨਾਲ ਤੁਸੀਂ ਕਰਨ ਨਾਲ ਸੁਣਦੇ ਨੇ, ਇਹ ਗੱਲ ਕਿਤੇ ਸਿਆਸਤ 'ਚ ਨਹੀਂ ਹੈਗੀ। ਚਲੋ ਮਾਇਆ ਦੀ ਗੱਲ ਤਾਂ ਹੈਗੀ ਹੈ, ਹਾਥੀ ਘੋੜਿਆਂ ਦੀ ਗੱਲ ਵੀ ਹੈਗੀ ਹੈ, ਵੀ ਚਲੋ ਵੀ ਉਹ ਐ ਕਹਿੰਦੇ ਜਿਹਦੀ ਕਿਰਪਾ ਨਾਲ ਤੈਨੂੰ ਮਿਲੇ ਨੇ, ਬਣਾਏ ਨਹੀਂ ਕਹਿੰਦੇ, ਮਿਲੇ ਤਾਂ ਕਹਿੰਦੇ ਨੇ ਕਿ ਸਾਨੂੰ ਜਨਮ ਦੇਤਾ, ਸਾਡੇ ਘਰ ਮਾਇਆ ਦੇਤੀ, ਉਹਦੀ ਕਿਰਪਾ ਨਾਲ ਚੜ੍ਹੇ।
ਹੂੰ।
ਉਹ ਇਹੋ ਜਿਹਾ ਅਰਥ ਕਰ ਲੈਂਦੇ, ਮੋਟਾ ਥੋੜਾ ਜਿਹਾ, ਆਪਾਂ ਥੋੜਾ ਜਿਹਾ ਡੂੰਘਾ ਅਰਥ ਕਰ ਲਿਆ, ਕਰਦੇ ਰਹਿਣਗੇ, ਚਲੋ ਮੰਨ ਲਿਆ। ਆਹ ਕਰਨ ਨਾਦ ਵਾਲੀ ਗੱਲ ਫਿਰ ਉੱਥੇ ਕੀ ਹੋਊ? ਉਹ ਕਰਨ ਨਾਦ ਵਾਲੀ ਗੱਲ ਤਾਂ ਕਰਦੇ ਨਹੀਂ, ਪੰਡਤ ਤਾਂ ਬਿਲਕੁਲ ਨਹੀਂ ਕਰਦਾ, ਵਿਸ਼ਨੂੰ ਤਾਂ ਬਿਲਕੁਲ ਨਹੀਂ ਕਰਦਾ, ਇਹ ਕਰਦਾ ਜੋਗੀ।
ਹੂੰ।
ਜੋਗੀ ਦਾਨ ਨਹੀਂ ਕਰਦਾ, ਜੋਗੀ ਦਾ ਦਾਨ ਲੈਂਦਾ, ਜੋਗੀ ਦਾਨ ਕਿਤੇ ਕਰਦਾ ਵਿਚਾਰਾ? ਉਹ ਉਹ ਤਾਂ ਆਪਣੇ ਖਾਣ ਨੂੰ ਨਹੀਂ ਹੈ, ਉਹਦਾ ਲੋਕਾਂ ਦੇ ਘਰ ਮੰਗ ਕੇ ਲਿਆਉਂਦਾ। ਨਾ ਜੋਗੀ ਤੇ ਲਾਗੂ ਹੁੰਦੀ ਹੈ, ਨਾ ਪੰਡਤ ਤੇ ਲਾਗੂ ਹੁੰਦੀ ਹੈ ਗੱਲ, ਇਹ ਦੋਹਾਂ ਤੇ ਲਾਗੂ ਹੁੰਦੀ ਹੈ, ਨਾ ਮੁੱਲਾਂ ਤੇ ਲਾਗੂ ਹੁੰਦੀ ਹੈ। ਇਹ ਲਾਗੂ ਆਪਣੇ ਤਿੰਨਾਂ ਘਰਾਂ ਤੇ ਹੁੰਦੀ ਹੈ ਗੱਲ। ਉਹ ਤੇ ਮਾਇਆ ਆਉਂਦੀ ਹੈ ਗੁਰੂ ਘਰ 'ਚ, ਜਿਵੇਂ ਆਉਂਦੀ ਸੀ ਉਵੇਂ ਇਹਨਾਂ ਨੂੰ ਵੀ ਆਉਂਦੀ ਸੀ। ਆਭੂਸ਼ਣ ਪਹਿਨਦੇ ਸੀ ਉਹਨਾਂ ਦੇ ਨਿਆਣੇ ਆਪ ਵੀ, ਉਹਨਾਂ ਦੇ ਘਰ ਦੀਆਂ ਜਨਾਨੀਆਂ ਵੀ।
ਅਜੇ ਗੁਰੂ ਜਿਹੜਾ ਬਹਿੰਦਾ ਸੀ ਗੱਦੀ ਤੇ, ਮਤਲਬ ਸਤਿਗੁਰ ਦੇ ਹਿਸਾਬ ਨਾਲ ਉਹ ਘੱਟ ਪਾਉਂਦੇ ਤੇ ਦੂਏ ਦਾ ਦਿਖਾਵਾ ਜ਼ਿਆਦਾ। ਤੁਹਾਡੇ ਸੋਢੀ ਹੁਣ ਤੇ ਪਾਉਂਦੇ ਰਹੇ ਨੇ, ਕਲਗੀਆਂ ਆਉਂਦੇ ਰਹੇ ਨੇ ਪਾ ਪਾ ਕੇ, ਇੱਥੇ ਹੀਰੇ ਜੜੀਆਂ ਹੋਈਆਂ ਅਸੀਂ ਦੇਖਦੇ ਰਹੇ।
ਹੂੰ। ਗਾਉਂ। ਹੂੰ। ਹੂੰ। ਹੂੰ।
ਉਹ ਤਾਂ ਦਿਖਾਵਾ ਜ਼ਿਆਦਾ ਕਰਦੇ ਸੀ, ਜ਼ਿਆਦਾ ਕਰਦੇ ਨੇ ਸੱਤ ਦਿਖਾਵਾ ਉਹਦਾ ਵੀ। ਜੇ ਜ਼ਿਆਦਾ ਅਮੀਰ ਹੋਊ ਆਦਮੀ, ਉਹਨੂੰ ਫਿਰ ਥੋੜੇ ਪੈਸੇ ਨਹੀਂ ਚੜ੍ਹਦਾ। ਜ਼ਿਆਦਾ ਅਮੀਰ ਸਾਧੂ ਤਾਂ ਜ਼ਿਆਦਾ ਅਮੀਰ ਹੋਊ, ਉਹਦੇ ਗੱਡੀ ਉਹਦੇ ਕੋਲ ਇੱਕ ਕਰੋੜ ਦੀ ਹੋਊ, ਉਹਨੂੰ ਦਸ ਰੁਪਈਏ ਪੰਜ ਰੁਪਈਏ ਦੇ ਮੱਥਾ ਟੇਕਣ ਵਾਲਾ ਤਾਂ ਨੇੜੇ ਵੀ ਨਹੀਂ ਆਉਂਦਾ ਉਹਦੇ।
ਗੁਰ ਪ੍ਰਸਾਦ Nanak ਮਨ ਜਾਗੋ।
ਜੋ ਗੁਰਪ੍ਰਸਾਦ Nanak ਮਨ ਜਾਗੋ, ਮਨ ਆਪਣੇ ਨੂੰ ਕਿਹਾ ਵੀ ਗਿਆਨ ਨਾਲ, ਗਿਆਨ ਦੀ ਕਿਰਪਾ ਨਾਲ ਜਾਗਣਾ ਪਊਗਾ।
ਵਾਹ।
ਕੁਛ ਅੰਦਰ ਆਪਣੇ ਝਾਕ ਕੇ ਦੇਖ ਕੀ ਹੈ ਜੋ ਮੈਂ ਕਿਹਾ, ਆ ਜੋ ਕਿਹਾ ਇਹਦੇ ਗਿਆਨ ਇਹਦਾ ਦੇਖ, ਇਹਦੇ ਗਿਆਨ ਨਾਲ ਜਾਗ ਤੂੰ ਵੀ ਇਹ ਜਿਹੜਾ ਤੇ ਤੂੰ ਜੋ ਵੀ ਪੁੰਨ ਦਾਨ ਕਰਦਾ ਹੈ, ਤੂੰ ਕਿੱਥੋਂ ਲੈ ਕੇ ਆਇਆ ਸੀ ਹਾਥੀ ਘੋੜੇ ਨੇ, ਇਹ ਖੋਜ ਕੇ ਆਪਣੇ ਅੰਦਰ ਝਾਕ ਬਣਾਏ ਕਿਹਨੇ ਨੇ, ਇਹ ਗੁਰਪ੍ਰਸਾਦ ਹੈ। ਜੇ ਇਹ ਤੋਂ ਗਿਆਨ ਲੈ ਲਿਆ ਫਿਰ ਤਾਂ ਮਨ ਜਾਗ ਪਿਆ, ਫਿਰ ਤਾਂ ਗੱਲ ਫਿਰ ਤਾਂ ਕਹੂਗਾ ਵੀ ਗੱਲ ਤਾਂ ਠੀਕ ਹੈ। ਜੇ ਠੀਕ ਹੈ ਤਾਂ ਜਾਗ ਪਿਆ, ਜੇ ਭੱਬਲ ਭੂਸੇ 'ਚ ਪੈ ਗਿਆ ਫਿਰ ਸੁੱਤਾ ਪਿਆ। ਜੇ ਗੱਲ ਸਮਝ ਨਾ ਆਈ,
ਤੇ ਹਰ ਚੀਜ਼ ਪਿੱਛੇ ਜੋ ਵੀ ਤੈਨੂੰ ਪ੍ਰਾਪਤ ਆ, ਉਹਦੀ ਕਿਰਪਾ ਹੀ ਆ, ਉਹਦੇ ਪਿੱਛੇ ਕੰਮ ਕਰ ਰਹੇ।
ਕਿਰਪਾ ਹੀ ਹੈ ਉਹਦੇ ਪਿੱਛੇ, ਕਿਰਪਾ ਹੀ ਹੈ। ਉਹ ਉਹਦਾ ਦੂਖ ਭੁੱਖ ਨੂੰ ਦਾਤ ਮੰਨਦੇ ਨੇ, ਤੁਸੀਂ ਆ ਕਿਰਪਾ ਦੀ ਗੱਲ ਕਰੀ ਜਾਂਦੇ ਤੇ ਕਹਿੰਦਾ ਦੂਖ ਭੁੱਖ ਸਦ ਮਾਰੇ ਵੀ ਦਾਤ ਤੇਰੀ ਦਾਤਾਰ।
ਹਾਂ।
ਹਾਂ, ਤੁਸੀਂ ਕਹੀ ਜਾਂਦੇ ਹੋਏ ਕਿਰਪਾ, ਓਏ ਤਾਂ ਰੋਗ ਹੈ ਜੋ
ਹੂੰ।
ਹਾਂ।
ਇਹ ਰੋਗ ਹੈ, ਜੇ ਕਿਰਪਾ ਮੰਨ ਲਈ ਤਾਂ ਰੋਗ ਤੇ ਬਚ ਜਾਓਗੇ। ਇਹ ਤਾਂ ਕਿਰਪਾ ਦੀ ਢਾਲ ਦਿੱਤੀ ਹੈ ਬਚਣ ਵਾਸਤੇ ਰੋਗਾਂ ਤੋਂ। ਜਿਹੜੀ ਹੈ ਦੁੱਖ, ਉੱਥੇ ਢਾਲ ਦੀ ਲੋੜ ਨਹੀਂ ਹੈ ਤੁਹਾਨੂੰ,
ਹੂੰ। ਹੂੰ।
ਉੱਥੇ ਤਾਂ ਤੇਰਾ ਕੀ ਮੀਠਾ ਲੱਗੇ।
ਹਾਂ।
ਹਾਂ, ਆਹ ਦੁੱਖ ਦੇ ਵਿੱਚ ਦੇਖੋ, ਦੁੱਖ ਨੂੰ ਕੁਝ ਨਹੀਂ ਕਰਨ ਦੀ ਲੋੜ ਇਹਦੀ ਗੱਲ ਨਾ ਜਪਣ ਦੀ ਲੋੜ ਹੈ, ਨਾ ਤਪ ਦੀ ਲੋੜ ਹੈ। ਦੁੱਖ ਦੇ ਵਿੱਚ
ਚੱਲੀ ਜਾਂਦੇ।
ਦੁੱਖ ਦੇ ਵਿੱਚ ਤਪ ਜਪ ਦੀ ਲੋੜ ਨਹੀਂ ਹੈ।
ਕੋਈ ਨਹੀਂ।
ਜਿਹੜੀ ਚੀਜ਼ ਮੰਗੀ ਹੈ ਨਾ ਦੁੱਖ ਕਰਕੇ, ਉਹ ਦੁੱਖ ਦੇ ਇਕੱਲੇ ਚ ਮਿਲ ਜਾਂਦਾ, ਦਾਰੂ ਤਾਂ ਹੈ।
ਇਹ ਬੰਦੇ ਯਾਰ ਪਤਾ ਨਹੀਂ ਕੀ ਗੱਲ ਹੋਈ।
ਜਿਹੜੀ ਬਹੁਤ ਕੁਝ ਕਰਕੇ ਚੀਜ਼ ਮਿਲੀ ਹੈ, ਉਹ ਦੁੱਖ ਚ ਸਿੱਧੀ ਡਾਇਰੈਕਟ ਮਿਲ ਜਾਂਦੀ ਹੈ।
ਹਾਂਜੀ।
ਜੇ ਦੁੱਖ,
ਹੂੰ। ਹਾਂ, ਮੈਂ ਦੁੱਖ ਜਾਂ ਚੌਕਸ ਕੋਈ ਇਹਦਾ ਮੈਂ ਦੁੱਖ ਚ ਤਾਂ ਚੌਕਸ ਹੈਗਾ ਹੀ ਹੈ।
ਹਾਂ, ਨਾਮ ਪਦਾਰਥ Nanak ਮੰਗੇ ਹੈ ਉੱਥੇ, ਜਦ ਕਹਿੰਦਾ ਤੇਰਾ ਕੀਆ ਮੀਠਾ ਲੱਗੇ, ਮੈਂ ਮੰਗੀ ਹੈ ਨਾਮ ਪਦਾਰਥ Nanak ਮੰਗੇ, ਲੈਂਦਾ ਵੀ ਨਾਮ ਹੈ, ਉਹ ਨਹੀਂ ਕੋ ਲੈਂਦਾ, ਸਿਰੇ ਦੀ ਚੀਜ਼ ਨੂੰ ਹੱਥ ਪਾਉਂਦਾ। ਫਿਰ ਦੁੱਖ ਭੁੱਖ ਸਾਥ ਮਾਰ ਦੇਣੀ ਹੋਵੇ ਨਾਮ ਦੇ। ਭਗਤਾਂ ਨੇ ਨਾਮ ਮੰਗਿਆ, ਦੁੱਖ ਭੁੱਖ ਦਿੱਤੀ ਨਹੀਂ ਹੋਈ, ਦੁੱਖ ਭੁੱਖ ਦਿੱਤੀ ਹੋਈ ਹੈ ਭਗਤਾਂ,
ਹਾਂ, ਦੁੱਖ ਭੁੱਖਾ ਕਿਹੜੀ ਕੀ ਉਹ ਖੱਡੀ ਬਣਦੇ ਕਿ ਦੁੱਖ ਕੀ ਕੋ
ਇਹ ਤਾਂ
ਦੁੱਖ ਭੁੱਖੇ
ਕਰਦੇ ਕੋ।
ਆਪਾਂ ਤਾਂ ਸੰਸਾਰ 'ਚ ਵੀ ਮੰਨਦੇ ਆ ਵੀ ਦੁੱਖ ਪਾ ਕੇ ਸੁੱਖ ਮਿਲਦਾ, ਇਹ ਤਾਂ ਸੰਸਾਰ 'ਚ ਵੀ ਮੰਨਦੇ ਆ।
ਹੈ। ਹਾਂ, ਸੰਸਾਰ ਮੰਨਦਾ ਹੀ ਹੈ, ਦੁੱਖ ਨਾਲੇ ਸੁੱਖ ਹੈ।
ਨਹੀਂ, ਜਿਵੇਂ ਤੁਸੀਂ ਕਿਹਾ ਵੀ ਚੌਕਸ ਰਹਿਣ ਦੀ ਲੋੜ ਨਹੀਂ, ਇਹਦਾ ਮਤਲਬ ਚੌਕਸ ਹੁੰਦਾ ਹੀ ਹੈ ਦੁੱਖ 'ਚ।
ਹਾਂ, ਦੁੱਖ ਤਾਂ ਚੌਕਸ ਪਹਿਲਾਂ ਹੀ ਹੈ, ਪਹਿਲਾਂ ਜਾਗਦਾ ਉਹ ਤਾਂ।
ਪਹਿਲਾਂ ਹੀ ਹੈ ਦੁੱਖ 'ਚ ਤਾਂ, ਦੁੱਖ 'ਚ ਤਾਂ ਜਾਗਦਾ ਹੀ ਹੈ।
ਜੇ ਉਹ ਕਹਿੰਦਾ ਵੀ ਇਹ ਦਾਤ ਹੈ ਤੇਰੀ, ਉਹ ਤਾਂ ਪਹਿਲਾਂ ਹੀ ਜਾਗਦਾ। ਦੁੱਖ ਤਾਂ ਛੇਤੀ ਜਾਗਦਾ, ਸੌਂਦਾ ਹੀ ਨਹੀਂ। ਤਾਂ ਹੀ ਤਾਂ ਕਹਿੰਦਾ
ਦੁੱਖ ਦਾਰੂ ਦਾ ਤਾਂ ਹੀ ਹੈ, ਦੁੱਖ ਦਾਰੂ
ਨਾ ਨਾ ਦੁੱਖ ਮੈਂ ਸਿਮਰਨ ਸਭ ਕਰਨਾ, ਸੁਖ ਮੈਂ ਕਰਨਾ ਕੋਏ, ਜੋ ਸੁਖ ਮੈਂ ਸਿਮਰਨ ਕਰਨਾ ਦੁੱਖ ਆਏ ਕੋਏ। ਉਹ ਤਾਂ ਰਾਹ ਵਧੀਆ ਸੌਖਾ ਸਮਾਂ, ਔਖਾ ਰਾਹ ਸੁੱਖ ਵਾਲਾ ਹੈ, ਸੁੱਖ ਵਾਲਾ ਰਾਹ ਔਖਾ ਕਰਦਾ,
ਇਹ ਭੁਲਾਉਂਦਾ ਹੈ।
ਇਹ ਭੁਲਾਉਂਦਾ। ਸੁੱਖ ਵਾਲੇ ਰਾਹ ਦੁੱਖ ਮਤਲਬ ਹੈ ਲੀਹ ਤੇ ਆਉਣਾ ਔਖਾ, ਦੁੱਖ ਵਾਲੇ ਰਾਹ ਤੇ ਲੀਹ ਤੇ ਹੀ ਹੁੰਦਾ, ਸਿੱਧੇ ਲੀਹ ਤੇ ਹੁੰਦਾ। ਉਹ ਤਾਂ ਗੱਡੀ ਆਊ ਨਾ ਵੀ ਉੱਤੇ।